ਸਤਿ ਸ੍ਰੀ ਅਕਾਲ ਸਾਰਿਆਂ ਨੂੰ, Sifat Punjab TV ਵਿੱਚ ਤੁਹਾਡਾ ਸਵਾਗਤ ਹੈ। ਤੇ ਇੱਕ ਸਕੀਮ ਲੈ ਕੇ ਆਏ ਹਾਂ, ਥੋੜੀ ਜਿਹੀ ਵੀਡੀਓ ਵੱਡੀ ਹੋਣ ਜਾ ਰਹੀ ਹੈ, ਤਾਂ ਵੀਡੀਓ ਨੂੰ ਤੁਸੀਂ ਸਾਰੀ ਜ਼ਰੂਰ ਸੁਣਨਾ। ਜਿਨ੍ਹਾਂ ਦੀ ਉਮਰ 58 ਸਾਲ ਤੋਂ ਘੱਟ ਅਤੇ 30 ਸਾਲ ਤੋਂ ਵੱਧ ਹੈ, ਉਹਨਾਂ ਦੇ ਲਈ 1500 ਰੁਪਈਆ ਪੈਨਸ਼ਨ ਹੈ, ਤੁਸੀਂ ਲੈ ਸਕਦੇ ਹੋ। ਤਾਂ ਕਿਹੜੇ ਲੋਕੀ ਲੈ ਸਕਦੇ ਆ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਪਹਿਲਾਂ ਤੁਸੀਂ sswcdpunjab.gov.in ਦੀ ਅਫੀਸ਼ੀਅਲ ਸਾਈਟ ਤੇ ਜਾਣਾ ਹੈ, ਫਿਰ ਤੁਹਾਨੂੰ ਸਟੈਪ ਬਾਈ ਸਟੈਪ ਜਾਣਕਾਰੀ ਹੈ ਜਿਹੜੀ ਉਹ ਦੇਣ ਜਾ ਰਹੇ ਹਾਂ। ਫਾਰਮ ਕਿੱਥੋਂ ਡਾਊਨਲੋਡ ਕਰਨਾ ਹੈ, ਫਾਰਮ ਕਿਵੇਂ ਭਰਨਾ ਹੈ, ਕਿਹੜੇ ਲੋਕੀ ਇਹ ਫਾਰਮ ਭਰ ਸਕਦੇ ਨੇ, ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਜਦੋਂ ਤੁਸੀਂ ਇਸ ਸਾਈਟ ਤੇ ਆ ਗਏ, ਉਸ ਤੋਂ ਬਾਅਦ ਤੁਸੀਂ ਸੇਵਾਵਾਂ ਤੇ ਜਾਣਾ। ਪਹਿਲਾਂ ਇਹਨੂੰ ਪੰਜਾਬੀ ਦੇ ਵਿੱਚ ਕਰ ਲੈਣਾ। ਇੱਥੇ ਸੇਵਾਵਾਂ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇਸ ਤੇ ਜਾਣਾ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਕਿਹੜੀਆਂ-ਕਿਹੜੀਆਂ ਸੇਵਾਵਾਂ ਨੇ। ਤਾਂ ਬਾਕੀ ਬੁਢਾਪਾ ਪੈਨਸ਼ਨ ਵੀ ਤੁਹਾਨੂੰ ਇੱਥੋਂ ਹੀ ਫਾਰਮ ਮਿਲਦਾ ਤੇ ਇਸ ਸਕੀਮ ਦਾ ਵੀ ਤੁਹਾਨੂੰ ਇੱਥੋਂ ਹੀ ਫਾਰਮ ਮਿਲੇਗਾ ਤੇ ਜਮ੍ਹਾਂ ਇਹ ਸੁਵਿਧਾ ਕੇਂਦਰ ਦੇ ਵਿੱਚ ਹੋਵੇਗਾ। ਇਹ ਦੇਖ ਸਕਦੇ ਹੋ, ਇੱਥੇ ਅਲੱਗ-ਅਲੱਗ ਸਕੀਮਾਂ ਲਿਖੀਆਂ ਹੋਈਆਂ ਨੇ। ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, 5 ਨੰਬਰ ਤੇ ਲਿਖੀ ਹੋਈ ਹੈ ਪੈਨਸ਼ਨ ਅਤੇ ਹੋਰ ਵਿੱਤੀ ਸਹਾਇਤਾ ਯੋਜਨਾ, ਤਾਂ ਇਸ ਤੇ ਤੁਸੀਂ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਇੱਕ ਨਵਾਂ ਪੇਜ ਖੁੱਲ੍ਹ ਜਾਵੇਗਾ ਤੁਹਾਡੇ ਸਾਹਮਣੇ, ਇਹ ਪੇਜ ਓਪਨ ਹੋ ਗਿਆ। ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਜਾਣਾ ਹੈਗਾ, ਇੱਥੇ ਜਾਣਾ ਹੈਗਾ। ਇੱਥੇ ਜਾਣ ਤੋਂ ਬਾਅਦ ਤੁਸੀਂ ਇਸ ਨੂੰ ਖੋਲ੍ਹ ਲੈਣਾ। ਜਦੋਂ ਇਸ ਨੂੰ ਖੋਲ੍ਹ ਲਿਆ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਆ ਜਾਵੇਗਾ। ਇਹਦੇ ਵਿੱਚ ਐਲੀਜੀਬਿਲਟੀ ਲਿਖੀ ਹੋਈ ਹੈ ਕਿ ਉਮਰ ਕਿੰਨੀ ਹੋਣੀ ਚਾਹੀਦੀ ਹੈ। ਇਹ ਦੇਖ ਸਕਦੇ ਹੋ, ਇਸ ਸਕੀਮ ਅਧੀਨ 58 ਸਾਲ ਤੋਂ ਘੱਟ ਉਮਰ ਦੀਆਂ ਵਿਧਵਾ ਅਤੇ ਨਿਆਸਰਿਤ ਔਰਤਾਂ, 30 ਸਾਲ ਤੋਂ ਵੱਧ ਉਮਰ ਦੀ ਅਣਵਿਆਹੀਆਂ ਤਾਂ ਇਸਤਰੀਆਂ ਇਹਦੇ ਵਿੱਚ ਸ਼ਾਮਲ ਕੀਤੀਆਂ ਗਈਆਂ। 60,000 ਤੋਂ ਵੱਧ ਨਾ ਹੋਵੇ ਉਹਨਾਂ ਦੀ ਆਮਦਨ ਤੇ 1500 ਰੁਪਈਆ ਪ੍ਰਤੀ ਮਹੀਨਾ ਪੈਨਸ਼ਨ ਮਿਲੂਗੀ। ਤੇ ਯੋਗਤਾ ਇਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ 60,000 ਤੋਂ ਵੱਧ ਆਮਦਨ ਨਹੀਂ ਹੋਣੀ ਚਾਹੀਦੀ। ਦਸਤਾਵੇਜ਼ ਤੁਹਾਡਾ ਆਧਾਰ ਕਾਰਡ, ਵੋਟਰ ਕਾਰਡ, 10ਵੀਂ ਦਾ ਸਰਟੀਫਿਕੇਟ, ਜਨਮ ਅਤੇ ਰਜਿਸਟ੍ਰੇਸ਼ਨ ਜਿਹੜਾ ਹੁੰਦਾ ਉਹ ਸਰਟੀਫਿਕੇਟ, ਤਾਂ ਇਹਨਾਂ ਦੇ ਵਿੱਚੋਂ ਇੱਕ ਤੁਹਾਡਾ ਜ਼ਰੂਰੀ ਹੈ। ਸੰਪਰਕ ਵੀ ਕਰ ਸਕਦੇ ਹੋ, ਥੱਲੇ ਸੰਪਰਕ ਨੰਬਰ ਲਿਖੇ ਹੋਏ ਨੇ, ਮੁੱਖ ਦਫ਼ਤਰ ਦਾ ਆ ਗਿਆ ਇੱਥੋਂ। ਇਸ ਤੋਂ ਬਾਅਦ ਈਮੇਲ ਲਿਖੀ ਹੋਈ ਹੈ, ਸਾਰਾ ਕੁਝ ਤੁਸੀਂ ਖੁਦ ਵੀ ਪੜ੍ਹ ਸਕਦੇ ਹੋ। ਤੇ ਇਹ ਫਾਰਮ ਤੁਹਾਨੂੰ ਹੁਣ ਦੱਸਦੇ ਹਾਂ, ਇਸ ਸਕੀਮ ਦਾ ਫਾਰਮ ਤੁਸੀਂ ਕਿਵੇਂ ਭਰਨਾ ਹੈ ਤੇ ਕਿੱਥੇ ਜਮ੍ਹਾਂ ਕਰਾਉਣਾ ਹੈ, ਕਿਹੜੇ-ਕਿਹੜੇ ਦਸਤਾਵੇਜ਼ ਤੁਸੀਂ ਨਾਲ ਉਹਦੇ ਅਟੈਚ ਕਰਨੇ ਨੇ। ਤਾਂ ਦੱਸ ਦਈਏ, ਇਹ ਫਾਰਮ ਡਾਊਨਲੋਡ ਕਰਨ ਦੇ ਲਈ ਤੁਸੀਂ ਇਸੇ ਸਾਈਟ ਤੇ ਹੀ ਜਾਣਾ, ਇੱਥੇ ਫਾਰਮ ਲਿਖਿਆ ਹੋਇਆ, ਤਾਂ ਇੱਥੇ ਫਾਰਮ ਤੇ ਚੱਲ ਜਾਣਾ ਤੇ ਤੁਹਾਡਾ ਫਾਰਮ ਹੈ ਜਿਹੜਾ ਉਹ ਡਾਊਨਲੋਡ ਹੋ ਜਾਵੇਗਾ। ਇੱਥੇ ਬੁਢਾਪਾ ਪੈਨਸ਼ਨ ਦਾ ਫਾਰਮ ਆ ਰਿਹਾ, ਉਸ ਤੋਂ ਥੱਲੇ ਆ ਰਿਹਾ ਵਿੱਤੀ ਸਹਾਇਤਾ ਸਕੀਮਾਂ ਅਧੀਨ ਅਰਜੀ ਫਾਰਮ। ਇੱਥੋਂ ਤੁਸੀਂ PDF ਹੈ ਜਿਹੜੀ ਉਹ ਡਾਊਨਲੋਡ ਕਰ ਲੈਣੀ ਹੈ। ਇਹ ਆ ਚੁੱਕੀ ਹੈ, ਇੱਥੇ ਤੁਹਾਡੀ ਫੋਟੋ ਲੱਗ ਜਾਵੇਗੀ ਸਾਈਡ ਤੇ। ਕਿਹੜੀ ਸਕੀਮ ਦਾ ਨਾਮ ਹੈ ਉਹ ਤੁਸੀਂ ਇੱਥੇ ਟਿਕ ਕਰ ਦੇਣਾ ਹੈ, ਕਿਹੜੀ ਸਕੀਮ ਦੇ ਵਿੱਚ ਤੁਸੀਂ ਆਉਂਦੇ ਹੋ ਉਹ ਟਿਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡਾ ਨਾਮ ਆ ਜਾਵੇਗਾ ਜਿਸ ਤੇ ਤੁਸੀਂ apply ਕਰ ਰਹੇ ਹੋ, ਪਿਤਾ ਦਾ ਨਾਮ, ਉਹਨਾਂ ਦਾ ਪੂਰਾ ਪਤਾ, ਉਹਨਾਂ ਦੀ ਕੈਟਾਗਰੀ ਕਿਹੜੀ ਹੈ, ਉਹ ਸਾਰਾ ਕੁਝ ਤੁਸੀਂ ਇੱਥੇ ਭਰ ਦੇਣਾ। ਪਿੰਡ ਤੋਂ ਜਾਂ ਸ਼ਹਿਰ ਤੋਂ ਹੋ, ਜ਼ਿਲ੍ਹਾ ਕਿਹੜਾ ਤੁਹਾਡਾ, ਵਾਰਡ ਨੰਬਰ ਕਿੰਨਾ, ਇਹ ਸਾਰਾ ਕੁਝ ਤੁਸੀਂ ਭਰ ਦੇਣਾ। ਉਸ ਤੋਂ ਬਾਅਦ ਇਹ ਫਾਰਮ ਭਰ ਕੇ ਉਸ ਤੋਂ ਬਾਅਦ ਇਸ ਨੂੰ ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਹੀ ਜਮ੍ਹਾਂ ਕਰਵਾਉਣਾ ਹੈਗਾ। ਹੁਣ ਤੁਹਾਨੂੰ ਥੱਲੇ ਦੱਸਦੇ ਹਾਂ ਇਹਦੇ ਵਿੱਚ ਕਿ ਇਹਦੇ ਵਿੱਚ ਐਲੀਜੀਬਿਲਟੀ ਹੋਰ ਕਿਹੜੀ ਕਿਹੜੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਪੈਨਸ਼ਨ ਹੈ ਉਹ ਮਿਲਣ ਲੱਗ ਜਾਵੇਗੀ। ਸਵੈ ਘੋਸ਼ਣਾ ਇਹ ਵੀ ਪੜ੍ਹ ਲੈਣਾ। ਉਸ ਤੋਂ ਬਾਅਦ ਆਪਾਂ ਥੱਲੇ ਚੱਲਦੇ ਹਾਂ। ਉਸ ਤੋਂ ਬਾਅਦ ਤੁਸੀਂ ਆਪਣੇ ਸਰਪੰਚ ਦੇ, ਨੰਬਰਦਾਰ ਦੇ ਜਿਹੜੇ ਸਾਈਨ ਹੈ, ਅੰਗੂਠਾ ਹੈ, ਉਹ ਲਗਾ ਕੇ ਤੁਸੀਂ ਇਸ ਨੂੰ ਕੰਪਲੀਟ ਕਰ ਲੈਣਾ। ਆ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ 58 ਤੋਂ 21 ਜਿਹੜੀਆਂ ਔਰਤਾਂ ਨੇ ਉਹਨਾਂ ਦੇ ਲਈ ਹੈ, ਵਿਧਵਾ ਅਤੇ ਨਿਆਸਰਿਤ ਔਰਤਾਂ, 30 ਸਾਲ ਤੋਂ ਵੱਧ ਉਮਰ ਦੀਆਂ ਅਣਵਿਆਹੀਆਂ ਔਰਤਾਂ। ਇਹ ਸਾਰਾ ਕੁਝ ਤੁਸੀਂ ਖੁਦ ਵੀ ਪੜ੍ਹ ਸਕਦੇ ਹੋ। ਉਸ ਤੋਂ ਬਾਅਦ ਆਸ਼ਰਿਤ ਬੱਚੇ ਆ ਗਏ, ਅਪੰਗ ਵਿਅਕਤੀ ਆ ਗਏ, ਜਿਨ੍ਹਾਂ ਦੀ 50% ਇਸ ਤੋਂ ਵੱਧ ਅਪੰਗਤਾ ਵਾਲੇ ਬੱਚੇ ਨੇ, ਉਹਨਾਂ ਦੇ ਲਈ ਹੈ ਇਹ। ਤੇ ਉਸ ਤੋਂ ਬਾਅਦ ਉਮਰ ਦੇ ਸਬੂਤ ਵਜੋਂ ਤੁਹਾਡਾ ਇੱਕ ਲੱਗੇਗਾ ਆਧਾਰ ਕਾਰਡ, ਵੋਟਰ ਕਾਰਡ, ਵੋਟਰ ਸੂਚੀ, 10ਵੀਂ ਦਾ ਸਰਟੀਫਿਕੇਟ ਜਾਂ ਜਿਹੜਾ ਜਨਮ ਸਰਟੀਫਿਕੇਟ, ਇਹਨਾਂ ਦੇ ਵਿੱਚੋਂ ਤੁਸੀਂ ਇੱਕ ਲਗਾ ਦੇਣਾ ਤੇ ਇਸ ਨੂੰ ਜਮ੍ਹਾਂ ਕਰਵਾ ਦੇਣਾ ਸੁਵਿਧਾ ਕੇਂਦਰ ਦੇ ਵਿੱਚ। ਉੱਥੇ ਜਮ੍ਹਾਂ ਕਰਵਾ ਦੇਣਾ, ਤੁਹਾਨੂੰ ਰਸੀਦ ਦਿੱਤੀ ਜਾਵੇਗੀ ਤੇ 15-20 ਦਿਨਾਂ ਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਲੱਗ ਜਾਵੇਗੀ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਬੈਲ ਆਈਕਨ ਵੀ ਦੱਬ ਲਓ ਤਾਂ ਜੋ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਫਿਲਹਾਲ ਇੰਨਾ ਹੀ, ਧੰਨਵਾਦ।